ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ Maur Bakra Mandi ਤੇ।
ਥੋੜਾ ਪਿਛਲਾ ਹਟ ਗਿਆ, ਪਿਛਲਾ ਥੋੜਾ ਪਿਛਲਾ ਹੋ ਗਿਆ।
ਬਾਈਆਂ ਨੇ ਬੱਕਰਾ ਖਰੀਦਿਆ ਬਾਈ ਜੀ, ਬੱਕਰਾ ਬਹੁਤ ਵੱਡਾ। ਬਾਕੀ ਆਪਾਂ ਬਾਈਆਂ ਨਾਲ ਕਰਾਂਗੇ ਗੱਲ, ਕਿੰਨੀ ਹਾਈਟ ਹੈ, ਕਿਹੜੀ ਨਸਲ ਦਾ ਤੇ ਕਿੰਨੇ ਦਾ ਖਰੀਦਿਆ ਇਹ।
ਬੱਕਰਾ ਮੁੜ ਜ਼ਿਆਦਾ
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਸ਼ੌਕਤ ਅਲੀ ਨਾਮ ਹੈ ਆਪਣਾ, ਜ਼ਿਲ੍ਹਾ ਹਨੂੰਮਾਨਗੜ੍ਹ, ਪਿੰਡ ਰੋੜਾ ਵਾਲੀ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਬੱਕਰੇ ਦੀ ਹਾਈਟ ਕਿੰਨੀ ਹੈ ਜੀ?
ਬੱਕਰੀ ਹੈ 43 ਇੰਚ ਹੈ ਵੀਰੇ।
43 ਜੀ।
ਜੀ,
ਲਓ ਵੀ ਦੋਸਤੋ, 43 ਇੰਚ ਹਾਈਟ ਆ।
6 ਦੰਦ ਹੈਗਾ।
6 ਦੰਦ ਆ ਜੀ।
ਹਾਂਜੀ,
ਦੰਦ ਪੱਟੋ ਇੱਕ ਵਾਰੀ। ਲਓ ਵੀ ਦੋਸਤੋ, ਛਿੱਗਾ ਬੱਕਰਾ ਗਾ, ਚਿੱਟੀ ਅੱਖ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਕਿਹੜੀ ਨਸਲ ਦਾ ਬੱਕਰਾ ਜੀ ਇਹ?
ਬੀਟਲ ਹੈ ਵੀਰੇ।
ਬੀਟਲ ਆ ਜੀ। ਲਓ ਬਾਈ ਜੀ, ਬੀਟਲ ਨਸਲ ਦਾ ਬੱਕਰਾ। ਬੱਕਰੇ ਦੀ ਬੇਲ ਤੇ ਹਾਈਟ ਬਹੁਤ ਸੋਹਣਾ ਬੱਕਰਾ। ਕੰਨਾਂ ਦੀ ਕੁਆਲਿਟੀ, ਫੇਸ ਕੁਆਲਿਟੀ, ਚਿੱਟੀ ਅੱਖ ਆ ਜੀ। ਕਿੰਨੇ ਦਾ ਖਰੀਦਿਆ ਜੀ ਆਪਾਂ ਇਹ?
70,000 ਦਾ ਵੀਰੇ।
70,000 ਦਾ ਜੀ। ਲਓ ਬਾਈ ਜੀ, ਬਾਈ ਜੀ ਇਸ ਤਰ੍ਹਾਂ ਦੇ ਬੱਕਰੇ ਖਰੀਦਣ ਦੇ ਬਹੁਤ ਸ਼ੌਕੀਨ ਆਗੇ। ਇਹਨਾਂ ਨੇ ਪਿਛਲੀ ਮੰਡੀ 'ਤੇ ਵੀ 46 ਇੰਚ ਦਾ ਬੱਕਰਾ ਖਰੀਦਿਆ ਸੀਗਾ। ਬਾਈ ਜੀ, ਕਿਸੇ ਵੇਚਣੇ ਹੋਣ ਤਾਂ Maur Bakra Mandi, ਜੋ ਕਿ ਹਰ ਵੀਰਵਾਰ ਨੂੰ ਪਸ਼ੂ ਗਰਾਊਂਡ ਮੇਲਾ ਜਿੱਥੇ ਭਰਦਾ, ਉਸ ਜਗ੍ਹਾ 'ਤੇ ਲੱਗਦੀ ਹੈਗੀ। ਬਾਈ ਜੀ, ਕਿਸੇ ਵੀ ਵੀਰ ਨੇ ਇਸ ਤਰ੍ਹਾਂ ਦੇ ਬੱਕਰੇ ਵੇਚਣੇ ਹੋਣ ਤਾਂ ਬਾਈ ਹਰ ਵੀਰਵਾਰ ਆਉਂਦੇ ਆ ਤੇ ਆ ਕੇ ਇਹਨਾਂ ਨੂੰ ਸੇਲ ਕਰ ਸਕਦੇ ਆ। ਓਕੇ ਬਾਈ।